ਹਾਂਜੀ ਦੋਸਤੋ, ਭਾਈ amritpal singh mehro ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਬੀਤੇ ਸਮੇਂ ਪਹਿਲਾਂ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਫੋਟੋ, ਇੱਕ ਵੀਡੀਓ ਕਾਫੀ ਜ਼ਿਆਦਾ viral ਹੋ ਰਹੀ ਸੀ ਕਿ ਜੋ ਭਾਈ amritpal singh mehro ਜੋ ਕਿ ਹੈ ਇੱਕ ਕਿਸ ਕਰਦੇ ਵੀਡੀਓ ਕਾਲ ਉੱਪਰ ਨਜ਼ਰ ਆ ਰਹੇ ਸਨ। ਔਰ ਦੋਸਤੋ, jatt tv ਵਾਲਿਆਂ ਵੱਲੋਂ ਉਸ ਨੂੰ ਦੱਬ ਕੇ ਜੋ ਕਿ ਹੈ ਉਸ ਦਾ ਮਜ਼ਾਕ ਬਣਾਇਆ ਗਿਆ ਔਰ ਉਸ ਦਾ ਵਿਰੋਧ ਕੀਤਾ ਗਿਆ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹੈ ਕਿ ਜਿਵੇਂ ਭਾਈ amritpal singh mehro ਨੇ ਕਿਹਾ ਸੀ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਹਨ, ਕਿ ਅਸੀਂ ਉਹਨਾਂ ਦੀ ਜ਼ਬਾਨ ਨੂੰ ਲਗਾਮ ਪਾ ਲਿਆਂਗੇ, ਕਿ ਅਸੀਂ ਗਾਲਾਂ ਨਹੀਂ ਕੱਢਣ ਦਿਆਂਗੇ। ਕਿ ਦੋਸਤੋ, ਉਸੇ ਨੂੰ ਲੈ ਕੇ ਚੱਲਦੇ ਹਾਂ ਕਿ jatt tv ਵਾਲੇ ਜੋ ਕਿ ਹੈ ਲਾਈਵ ਆ ਕੇ ਉਹਨਾਂ ਨੇ ਕਿਹਾ ਗਿਆ ਹੈ ਕਿ ਜਿਵੇਂ ਤੂੰ ਮਿੱਠੀਆਂ ਕਰਦਾ ਹੈ, ਕਿ ਅਸੀਂ ਹੁਣ ਦੱਸਾਂਗੇ ਤੈਨੂੰ ਕਿ ਮਿੱਠੀਆਂ ਕਿਵੇਂ ਕੀਤੀਆਂ ਜਾਂਦੀਆਂ ਹਨ, ਅਸੀਂ ਵੀ ਤੇਰੀ ਜ਼ਬਾਨ ਨੂੰ ਜੋ ਕਿ ਲਗਾਮ ਪਾ ਲਿਆਂਗੇ। ਕਿ ਦੋਸਤੋ, ਲੋਕਾਂ ਨੇ ਕਮੈਂਟਾਂ ਵਿੱਚ ਕਿਹਾ ਹੈ ਕਿ ਤੁਸੀਂ ਜੋ ਕਿ ਪਹਿਲਾਂ ਤਾਂ ਇਸ ਕੋਲੋਂ ਮਾਫੀਆ ਮੰਗ ਰਹੇ ਸਨ, ਕਿ ਹੁਣ ਤੁਸੀਂ ਇਸ ਕੋਲੋਂ ਜੋ ਕਿ ਹੁਣ ਇਸ ਬਾਰੇ ਬੋਲ ਰਹੇ ਹੋ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ amritpal singh mehro ਜੋ ਕਿ punjab ਦੇ ਚੰਗੇ ਕੰਮ ਤਾਂ ਕਰ ਹੀ ਰਹੇ ਹਨ, ਕਿ ਹਰ ਇਨਸਾਨ ਤੋਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। ਕਿ ਦੋਸਤੋ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਵੀਡੀਓ ਜੋ ਕਿ ਬਿਲਕੁਲ ਫੇਕ ਹੈ। ਔਰ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।